ਦੀਆਂ ਜਿਹਨੇ ਜਿਹਨੇ ਜਿੰਨੀ ਜਿੰਨੀ ਸੇਵਾ ਕੀਤੀ ਆਪਣੀ ਸਮਰੱਥਾ ਦੇ ਮੁਤਾਬਕ, ਆਪਣੇ ਗੁਰੂ ਸਾਹਿਬਾਨਾਂ ਨੇ ਵੀ ਕਿਹਾ ਵੀ ਆਪਾਂ ਆਪਣੇ ਵੱਧ ਚੜ੍ਹ ਕੇ ਆਪਾਂ ਆਪਦਾ ਹਿੱਸਾ ਪਾਇਆ ਕਰੋ ਜਿੱਥੇ ਵੀ ਆਪਾਂ ਪਾ ਸਕਦੇ ਹਾਂ, ਤੇ ਤਾਂ ਕਿ ਆਪਾਂ ਆਪਣੇ ਆਪ ਜਿਵੇਂ ਜਿਵੇਂ ਆਪਣੇ ਨਾਅਰੇ ਹੀ ਹੈ ਵੀ ਹਰ ਚੀਜ਼ ਦੇ ਵਿੱਚ ਆਪਾਂ ਸੈਲਫ ਸਫੀਸ਼ੀਐਂਟ, ਆਪਾਂ ਖੁਦ ਸਮਰੱਥ ਹੋਈਏ। ਆਪਾਂ ਕਿਸੇ ਦੇ ਅੱਗੇ, ਪੰਜਾਬੀ ਤਾਂ ਕਦੇ ਕਿਸੇ ਦੇ ਅੱਗੇ ਹੱਥ ਤਾਂ ਅੱਡਦਾ ਹੀ ਨਹੀਂਗਾ, ਤੇ ਆਪਾਂ ਤਾਂ ਆਪਦੇ ਹੱਥ ਮੂਹਰੇ ਕਰਕੇ ਦੇਣ ਵਾਲਿਆਂ ਚੋਂ ਆ ਪੰਜਾਬੀ ਜਿਹੜੇ ਹੈਗੇ ਆ। ਤੇ ਆਪਣਾ ਪ੍ਰਮਾਤਮਾ ਕਰੇ ਵੀ ਆਪਾਂ ਇਹੀ ਆਪਣੀ ਚੜ੍ਹਾਈ ਰਵੇ ਸਾਰੀ ਦੁਨੀਆ ਦੇ ਵਿੱਚ, ਇਸੇ ਕਰਕੇ ਆਪਾਂ ਜਾਣੇ ਜਾਈਏ ਖੁੱਲ੍ਹ ਦਿਲੇ। ਤੇ ਹਮੇਸ਼ਾ ਇੱਥੇ ਹੁਣ ਕਈ ਆਏ ਆ ਮੌਕੇ ਜਦੋਂ ਆਪਾਂ ਦੇਖਦੇ ਹਾਂ ਕੋਈ ਜਣੇ ਜਾਂਦੇ ਸੀ, ਬੰਦੇ ਕਈ ਕਈ ਦਿਨ ਤੋਂ ਬੈਠੇ ਹੁੰਦੇ ਸੀਗੇ ਬਿਨਾਂ ਕਿਸੇ ਤੋਂ ਪਾਣੀ ਰੋਟੀ ਪਾਣੀ ਤੋਂ, ਤੇ ਫਿਰ ਵੀ ਉਹ ਜਿਹੜੇ ਗਿਆਨ ਨੂੰ ਜਿਹੜਾ ਕੋਈ ਸੇਵਾ ਲੈ ਕੇ ਜਾਂਦਾ ਸੀ ਉਹਨੂੰ ਕਹਿੰਦੇ ਸੀ ਪੁੱਤ ਚਾਹ ਪੀ ਕੇ ਜਾ, ਤੂੰ ਖਾ ਕੇ ਜਾ, ਲੰਗਰ ਛਕ ਕੇ ਜਾ। ਆਪਦੇ ਖਾਣ ਨੂੰ ਚਾਹੇ ਨਹੀਂ ਹੁੰਦਾ ਸੀ ਉਹ ਕਰਦੇ ਸੀ। ਉਹੋ ਜਿਹੇ ਉਹੋ ਜਿਹੀਆਂ ਰੂਹਾਂ ਵੀ ਹੈਗੀਆਂ। ਤੇ ਇੱਥੇ ਕੁਛ ਜਿਵੇਂ ਆਪਣੇ ਕੁਛ ਹਾਲਾਤਾਂ ਦੇ ਵਿੱਚ ਇਹ ਵੀ ਆਇਆ ਵੀ ਜਿਹੜੇ ਇਸ ਏਰੀਏ 'ਚ ਨਹੀਂ ਵੀ ਸੀ, ਜਿਨ੍ਹਾਂ ਨੂੰ ਕੋਈ ਨੁਕਸਾਨ ਨਹੀਂ ਵੀ ਹੋਇਆ, ਉਹ ਵੀ ਕਈ ਵਾਰੀ ਮੋਟਰਸਾਈਕਲ ਮਗਰ ਲਾ ਲਾ ਕੇ ਟਰਾਲੀਆਂ 'ਚ ਸਮਾਨ ਲਾਹ ਲੈਂਦੇ ਸੀ। ਉਹੋ ਜਿਹਿਆਂ ਨੂੰ ਆਪਾਂ ਸਮਝਾਉਣਾ, ਆਪਾਂ ਸਾਰਿਆਂ ਨੇ ਵੱਡਿਆਂ ਨੇ ਰਲ ਮਿਲ ਕੇ, ਤਾਂ ਕਿ ਵੀ ਆਪਣਾ ਉਹ ਇੱਕ ਸੁਨੇਹਾ ਨਾ ਪਹੁੰਚੇ ਵੀ ਇਹੋ ਜਿਹੇ ਬੰਦੇ ਵੀ ਹੈਗੇ ਪੰਜਾਬ 'ਚ। ਆਪਾਂ ਇਸ ਚੀਜ਼ ਨੂੰ ਆਪਣਾ ਹੁਣ ਵੀ ਧਿਆਨ 'ਚ ਰੱਖੋ, ਅੱਗੇ ਵੀ ਬਹੁਤ ਜਣੇ ਆਉਣੇ ਆ ਸੇਵਾ ਵਾਸਤੇ, ਤੇ ਇਹ ਨਾ ਲੱਗੇ ਵੀ ਇਹ ਤਾਂ ਪੰਜਾਬ ਦੇ ਵਿੱਚ ਤਾਂ ਜਿਨ੍ਹਾਂ ਨੂੰ ਨਹੀਂ ਵੀ ਲੋੜ ਉਹ ਖੋਹੀ ਜਾਂਦੇ ਜਾਂ ਹੋਰ ਕਰੀ ਜਾਂਦੇ। ਆਪਾਂ ਪੂਰਾ ਵਧੀਆ ਅਕਸ ਆਪਣਾ ਪੰਜਾਬ ਦਾ ਹੈਗਾ ਤੇ ਇਹ ਤੋਂ ਵੱਡਾ ਅਕਸ ਬਣਾ ਕੇ ਆਪਾਂ ਸਾਰੀ ਦੁਨੀਆ ਦੇ ਵਿੱਚ ਦਿਖਾਉਣਾ। ਤੇ ਮੈਂ ਇਹਨਾਂ ਦਾ ਫੇਰ ਸਾਰੇ ਜਣੇ ਜਿਹੜੇ ਸੱਜਣ ਬਾਹਰੋਂ ਇੱਥੇ ਇਸ ਏਰੀਏ 'ਚ ਸੇਵਾ ਕਰ ਰਹੇ ਆ ਉਹਨਾਂ ਦਾ ਬੜਾ ਧੰਨਵਾਦੀ ਆ, ਜਿਨ੍ਹਾਂ ਨੇ ਆਹ ਸਾਰੇ ਇੰਨੀ ਚੰਗੀ ਸੋਚ ਰੱਖ ਕੇ ਤੇ ਆਪਣੇ ਇਸ ਤਰਾਸਦੀ ਵਿੱਚ ਅੱਗੇ ਵੱਧ ਚੜ੍ਹ ਕੇ ਆਏ ਆ। Thank you.
ਇਹ- ਇਹਦਾ ਸਿਸਟਮ ਕਿਹੜਾ ਬਣਾਈਏ? ਜਦੋਂ ਮੈਂ ਸ਼ੁਰੂ ਹੋਇਆ ਸੀ ਉਹਨਾਂ ਦਿਨਾਂ ਦੇ ਵਿੱਚ ਖਾਲਸਾ ਏਡ ਦੀ ਟੀਮ ਨਾਲ ਸੀਗੀ। ਕਰਦੇ ਕਰਦੇ ਜਿਸ ਦਿਨ ਮੈਨੂੰ ਗਾਮੇ ਨੇ ਕਿਹਾ ਕਿ ਆਪਾਂ ਹੰਬਲਾ ਬਾਈ ਇੱਕ ਸੰਸਥਾ ਬਣਾ ਕੇ ਆਪਾਂ ਸ਼ੁਰੂ ਕਰੀਏ, ਫਿਰ ਉਹਦੇ ਰਾਹੀਂ ਆਪਾਂ ਸਭ ਕੰਮ ਕਰੀ ਜਾਵਾਂਗੇ, ਮੈਨੂੰ ਉਸ ਦਿਨ ਬਹੁਤ ਖੁਸ਼ੀ ਹੋਈ ਕਿ ਚਲੋ ਇੱਕ ਪਲੇਟਫਾਰਮ ਸਾਨੂੰ ਪੱਕਾ ਮਿਲ ਗਿਆ। ਜਿਹੜੇ ਭੈਣ ਭਰਾ ਬਾਹਰੋਂ ਸੇਵਾ ਭੇਜਦੇ ਨੇ, ਅਸੀਂ ਹੁਣ ਸਾਰਿਆਂ ਨੂੰ ਕਹਾਂਗੇ ਕਿ ਹੰਬਲਾ ਦੇ ਵਿੱਚ ਭੇਜੀ ਚਲੋ, ਇੱਥੋਂ ਅਸੀਂ ਇਹ ਸਾਰੀਆਂ ਚੀਜ਼ਾਂ ਚੁੱਪ ਚਪੀਤੇ ਕਰੀ ਜਾਵਾਂਗੇ। ਕਿਸੇ ਨੂੰ ਕੁਝ ਕਹਿਣ ਦੀ ਲੋੜ ਵੀ ਨਹੀਂ, ਕੁਝ ਕਰਨ ਦੀ ਲੋੜ ਵੀ ਨਹੀਂ, ਚੁੱਪ ਚਪੀਤੇ ਪਤਾ ਲੱਗਣਾ, ਕਿਉਂਕਿ ਇਹਨਾਂ ਕੋਲ ਸਾਰੀਆਂ ਲਿਸਟਾਂ ਨੇ, ਪਿੰਡਾਂ ਦੀਆਂ ਲਿਸਟਾਂ ਪਹੁੰਚਦੀਆਂ। ਜਦੋਂ ਸੇਵਾ ਚੱਲਦੇ ਚੱਲਦੇ ਦੇਖਿਆ ਬਹੁਤ ਜਗ੍ਹਾ ਇਦਾਂ ਵੀ ਸੀ ਕਿ ਜਿੱਥੇ ਰਾਸ਼ਨ ਬਹੁਤ ਪਹੁੰਚ ਚੁੱਕਿਆ, ਉੱਥੋਂ ਬਾਰ-ਬਾਰ ਲੋਕ ਫੋਨ ਕਰਦੇ ਸੀ ਸਾਡੇ ਕੋ- ਸਾਡੇ ਕੋਲ ਕੁਝ ਪਹੁੰਚਿਆ ਨਹੀਂ। ਪਰ ਜਦੋਂ ਗਾਮੇ ਨਾਲ ਗੱਲ ਹੁੰਦੀ ਸੀ, ਗਾਮੇ ਇਸ ਪਿੰਡ ਫੋਨ ਆ ਰਿਹਾ, ਸੇਵਾ ਨਹੀਂ ਉੱਥੇ ਪਹੁੰਚੀ, ਗਾਮੇ ਨੇ ਕਹਿਣਾ ਬਾਈ ਉੱਥੇ ਅਸੀਂ ਆਪ ਦੇ ਕੇ ਆਏ ਹਾਂ। ਫਿਰ ਪਤਾ ਲੱਗਿਆ ਕਿ ਸਹੀ ਉਹ ਲੋਕ ਨੇ ਜਿਨ੍ਹਾਂ ਕੋਲੇ ਸਾਰੀ ਇਨਫੋਰਮੇਸ਼ਨ ਸਹੀ ਹੈ।
ਪ੍ਰਸ਼ਾਸਨ ਦੇ ਨਾਲ ਜੁੜੇ ਹੋਏ ਨੇ, ਪਿੰਡਾਂ ਦੇ ਗੁਰਦੁਆਰਿਆਂ ਨਾਲ ਜੁੜੇ ਹੋਏ ਨੇ, ਲੋਕਾਂ ਨਾਲ ਜੁੜੇ ਹੋਏ ਨੇ। ਸੋ ਸਭ ਤੋਂ ਵੱਡਾ ਵਧੀਆ ਪਲੇਟਫਾਰਮ ਮੈਨੂੰ ਇਹੀ ਦਿਖਿਆ। ਔਰ ਹੰਭਲਾ ਜਿਹੜੀ ਸਾਡੀ ਫਾਊਂਡੇਸ਼ਨ ਬਣੀ ਆ, ਮੈਨੂੰ ਵੀ ਉਹ 'ਚ ਇਹਨਾਂ ਨੇ ਮੈਂਬਰ ਬਣਾਇਆ ਕੁਛ, ਪਰ ਮੇਨ ਤਾਂ ਉਹਦੇ ਵਿੱਚ ਸਾਡਾ ਕੰਮ ਮਕਸਦ ਓਨਾ ਹੀ ਆ ਕਿ ਅਸੀਂ ਸੇਵਾ ਕਰੀਏ ਸਾਰੇ। ਤੁਸੀਂ ਅਲੱਗ-ਅਲੱਗ ਤਰੀਕੇ ਨਾਲ ਸੇਵਾ ਕਰਦੇ ਹੋ, ਸਭ ਤੋਂ ਜਿਹੜਾ ਸਾਡੇ ਕੋਲੇ ਸਿਸਟਮ ਬਣਿਆ ਉਹਦੇ ਤਰੀਕੇ ਕਰੀ ਜਾਣੀ ਆ। ਨਾਲ ਦੀ ਨਾਲ ਸਰ ਅਸੀਂ ਇੱਕ ਏ ਆਈ ਦੇ ਕੋਰਸਸ ਬੱਚਿਆਂ ਨੂੰ ਕਰਾਉਣ ਲੱਗੇ ਹਾਂ। ਜਿਵੇਂ ਇਹਨਾਂ ਨੇ ਫੀਸਾਂ ਦਾ ਨੀਰੂ ਹੋਣਾ ਨੇ ਭੇਜਿਆ, ਗ੍ਰੰਥੀ ਸਿੰਘਾਂ ਦਾ ਸੋਚਿਆ, ਕਿਉਂਕਿ ਜਦੋਂ ਕੋਈ ਸੰਸਥਾਵਾਂ ਆਉਂਦੀਆਂ ਨੇ, ਜਿੰਨੀਆਂ ਸੇਵਾ ਕਰਦੀਆਂ, ਜਦੋਂ ਹੜ੍ਹ ਆਉਂਦੇ ਜਾਂ ਕੋਈ ਇਦਾਂ ਦੀ ਮਾਰ ਪੈਂਦੀ ਹੈ, ਅਸੀਂ ਉਹ ਮੋਟੀਆਂ-ਮੋਟੀਆਂ ਚੀਜ਼ਾਂ ਦੇਖਦੇ ਹਾਂ ਜਿਹੜੀਆਂ ਸਾਨੂੰ ਲੱਗਦੀਆਂ ਡੈਮੇਜ ਹੋਈਆਂ ਨੇ। ਪਰ ਜਦੋਂ ਅਸੀਂ ਗਰਾਊਂਡ ਤੇ ਆ ਕੇ ਦੇਖਦੇ ਹਾਂ, ਫਿਰ ਇਹ ਵੀ ਪਤਾ ਲੱਗਦਾ ਲੋਕਾਂ ਦਾ ਫਰਨੀਚਰ ਵੀ ਖਰਾਬ ਹੋ ਗਿਆ, ਕੱਪੜੇ ਵੀ ਖਰਾਬ ਹੋ ਗਏ, ਬੱਚਿਆਂ ਦੀ ਐਜੂਕੇਸ਼ਨ, ਉਹਨਾਂ ਦੀਆਂ ਯੂਨੀਫਾਰਮ, ਉਹਨਾਂ ਦੀਆਂ ਫੀਸਾਂ, ਬੜਾ ਕੁਝ ਫਿਰ ਨਿਗਾਹ ਚ ਆਉਂਦਾ ਜਦੋਂ ਆਪਾਂ ਗਰਾਊਂਡ ਤੇ ਆਉਂਦੇ ਹਾਂ। ਗਰਾਊਂਡ ਤੇ ਆ ਕੇ ਸਮਝ ਲੱਗਦੀ ਹੈ। ਸੋ ਜਿੰਨੇ ਭੈਣ ਭਰਾ ਸੇਵਾ ਕਰਦੇ ਨੇ, ਇੱਕ ਵਾਰ ਜ਼ਰੂਰ ਇਹਨਾਂ ਪਿੰਡਾਂ ਜ਼ਰੂਰ ਆਇਆ ਕਰੋ ਤਾਂ ਕਿ ਤੁਹਾਨੂੰ ਜੈਨੂਅਨ ਪਤਾ ਲੱਗੇ ਕਿਹੜੀ ਕਿਹੜੀ ਚੀਜ਼ ਦੀ ਰਿਕੁਆਇਰਮੈਂਟ ਹੈ।
ਬਾਪੂ ਜੀ, ਜਿਹੜੀ ਅੱਜ ਸੇਵਾ ਹੋਈ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਬਹੁਤ ਜੀ ਬਹੁਤ ਵਧੀਆ, ਬਹੁਤ ਹੀ ਸੇਵਾ ਚੰਗੀ ਗੱਲ ਹੈ ਅਹ ਸਾਰਿਆਂ ਦੀ ਜਿਨ੍ਹਾਂ ਉਹਨਾਂ ਸੇਵਾ ਕੀਤੀ। ਨੀਰੂ ਬਾਜਵਾ ਜੀ ਔਰ ਹੰਭਲਾ ਫਾਊਂਡੇਸ਼ਨ ਜਿਹੜੀ ਇਹਨਾਂ ਦੇ ਰਾਹੀਂ ਜਾਂ ਦੂਸਰੇ ਇਹ ਦੂ- ਦੂਸਰੇ ਦੇ ਰਾਹੀਂ ਬੇਨਤੀਆਂ ਕੀ ਜੋ ਸਰ ਪ੍ਰਵਾਨ ਕੀਤੀਆਂ ਨੇ। ਨੀਰੂ ਬਾਜਵਾ ਜੀ ਨੇ ਗ੍ਰੰਥੀਆਂ ਸਿੰਘਾਂ ਨੂੰ ਮਾਣ ਤੇ ਸਤਿਕਾਰ ਦਿੱਤਾ ਹੈ, ਜੋ ਇਹ ਮੁਸ਼ਕਲ 'ਚ ਆਉਣਾ ਇਹ ਵੀ ਬੜੀ ਵੱਡੀ ਗੱਲ ਹੈ। ਅੱਜ ਤੱਕ ਕਿਸੇ ਤਰ੍ਹਾਂ ਕੋਈ ਵੀ ਨਹੀਂ ਕਿਸੇ ਕਿਸੇ ਕੀਤਾ। ਉਹਨਾਂ ਨੇ ਇਹ ਜੋ ਉਪਰਾਲਾ ਕੀਤਾ, ਗ੍ਰੰਥੀਆਂ ਸਿੰਘਾਂ ਨੂੰ ਵੀ ਜ਼ਰੂਰ ਦੇਈਏ। ਸੰਗਤਾਂ ਨੇ ਸੇਵਾ ਕਰਨੀ, ਸੰਗਤਾਂ ਤੋਂ ਤਾਂ ਹੜ੍ਹ ਵਿੱਚ ਸਭ ਕੁਝ ਰੁੜ ਗਿਆ ਤੇ ਸੰਗਤਾਂ ਕਿੱਥੋਂ ਸੇਵਾ ਕਰਨਗੀਆਂ? ਉਹਨਾਂ ਨੀਰੂ ਬਾਜਵਾ ਜੀ ਨੇ ਆਪ ਦੇ ਪਵਿੱਤਰ ਕਮਾਈਆਂ ਵਿੱਚੋਂ ਜੋ ਹੋਰ ਸੰਗਤਾਂ ਵੱਲੋਂ ਜੋ ਵੀ ਜੋ ਆਹ ਬੜੀ ਸੇਵਾ ਕਰ ਰਹੇ ਨੇ, ਹੋਰ ਗੁਰਮੁਖ ਪਿਆਰੇ, ਉਹਨਾਂ ਵੱਲੋਂ ਵੀ ਇਹ ਜੋ ਸੇਵਾ ਹੋਈ ਹੈ, ਬਹੁਤ ਬਹੁਤ ਅਸੀਂ ਗ੍ਰੰਥੀ ਸਿੰਘ ਧੰਨਵਾਦ ਕਰਦੇ ਤੇ ਬੇਨਤੀ ਹੋਰਨਾਂ ਨੂੰ ਵੀ, ਸਭ ਨੂੰ ਵੀ, ਇਹ ਜੋ ਵੀ ਹੈਗਾ ਇਲਾਕਾ ਸਾਰਾ ਜੋ ਡੁੱਬਿਆ ਫਾਜ਼ਿਲਕਾ ਤੱਕ, ਉੱਥੋਂ ਤੱਕ ਵੀ ਜੇ ਗ੍ਰੰਥੀਆਂ ਦੀ ਸੇਵਾ ਕਿਸੇ ਤਰ੍ਹਾਂ ਵੀ ਕੀਤੀ ਜਾਵੇ ਤਾਂ ਬਹੁਤ ਵਧੀਆ ਹੈ। ਗੁਰੂ ਸਾਹਿਬ ਕਿਰਪਾ ਕਰੇ, ਸਭ ਨੂੰ ਚੜ੍ਹਦੀਆਂ ਕਲਾਂ 'ਚ ਰੱਖੇ, ਭੰਡਾਰੇ ਬਾਬਾ ਨਾਨਕ ਭਰੀ ਰੱਖੇ ਤੇ ਬੇਨਤੀਆਂ ਪ੍ਰਵਾਨ ਕਰੇ। ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਜਿਹੜਾ ਬੜਾ ਵੱਡਾ ਉਪਰਾਲਾ ਕੀਤਾ ਗਿਆ ਹੈ ਨੀਰੂ ਬਾਜਵਾ ਜੀ ਵੱਲੋਂ ਤੇ ਸ- ਆਪਣਾ ਹੰਭਲਾ ਫਾਉਂਡੇਸ਼ਨ ਦੇ ਵੱਲੋਂ, ਕਿਉਂਕਿ ਅੱਜ ਇੱਥੇ ਹੜ੍ਹਾਂ ਦਾ ਮਾਹੌਲ ਬਣਿਆ ਹੈ। ਤਕਰੀਬਨ ਸਾਰੇ ਇਲਾਕੇ ਦੇ ਵਿੱਚ ਜਿਹੜੀ ਤਬਾਹੀ ਫਿਰੀ ਹੈ ਤੇ ਅੱਜ ਤੱਕ ਕਿਸੇ ਨੇ ਇਹ ਨਹੀਂ ਸੋਚਿਆ ਕਿ ਆਪਾਂ ਗ੍ਰੰਥੀ ਸਿੰਘਾਂ ਦੀ ਵੀ ਆਪਾਂ ਮਦਦ ਕਰੀਏ, ਪਰ ਇਹ ਬੜਾ ਵੱਡਾ ਉਪਰਾਲਾ ਸਾਡੀ ਭੈਣ ਜੀ ਵੱਲੋਂ। ਅਸੀਂ ਬੜਾ ਬੜਾ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਜਾ ਕੇ ਅੱਜ ਗ੍ਰੰਥੀ ਸਿੰਘਾਂ ਦੀ ਬਾਂਹ ਫੜੀ ਹੈ। ਨਹੀਂ ਤਾਂ ਸਾਰਿਆਂ ਨੇ ਕਿਸਾਨਾਂ ਦਾ ਸੋਚਿਆ, ਕਿਸੇ ਦਾ ਵੀ ਸੋਚਿਆ, ਪਰ ਗ੍ਰੰਥੀ ਸਿੰਘਾਂ ਦਾ ਕਿਸੇ ਨੇ ਸੋਚਿਆ। ਇਹ ਬਹੁਤ ਬਹੁਤ ਵੱਡਾ ਉਪਰਾਲਾ ਹੈ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਇਹਨਾਂ ਦਾ ਜੋ ਸਾਡੇ ਬਾਰੇ ਇਹਨਾਂ ਗ੍ਰੰਥੀਆਂ ਬਾਰੇ ਸੋਚਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।